ਖੱਡਾਂ ਵਾਲਿਆ ਕਿੱਦਾਂ
ਸੈੱਟ ਹੈ ਜੀ।
ਕਿੱਦਾਂ ਕੋੜਿਆ
ਕੋੜਾ ਦਾ
ਕਿਵੇਂ ਆ? ਲੰਘ ਜਾ ਕੇ ਮਾਰਦਾ ਓਏ ਰਾਜਾ।
ਹਾਂ ਕੈਮ
ਰਾਜੇ ਘੋੜਾ, ਮੈਂ ਕਿਹਾ ਘੋੜਾ ਤੂੰ ਤੇ ਅਜੇ ਵੀ ਲੰਗ ਮਾਰਦਾ, ਰੇਸ ਚ ਭਜਾਉਣ ਵਾਲਾ ਨਹੀਂ ਹੋਇਆ ਤੂੰ। ਲੈ
ਯਾਰ ਬਹੁਤ ਮਹਿੰਗੀ ਆ ਯਾਰ, ਬਹੁਤ ਮਹਿੰਗੀ ਆ ਇਹ।
ਜਾਨ ਬਹੁਤ ਮਹਿੰਗੀ
ਓਏ ਸਿੰਮੂ
ਓਏ ਪਾਈ ਪਾਈ ਪਾਈਏ ਵੀ
ਜਾਨ ਬਹੁਤ ਮਹਿੰਗੀ ਆ ਬਾਹਰ
ਸਿੰਮੂ
ਚੱਪਲ ਲੈ ਕੇ ਦਈਏ।
ਅੱਸੀਆਂ ਪਾਉਂਡਾਂ ਦੀ ਲੈ।
ਸਿੰਮੂ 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 ਘੋੜਾ ਜੇ ਵੀ ਲੰਗ ਮਾਰਦਾ, ਮੈਂ ਕਿਹਾ ਤੂੰ ਰੇਸ ਚ ਭਜਾਉਣ ਵਾਲਾ ਨਹੀਂ ਹੈਗਾ।
ਉਹ ਕੱਲ ਨੂੰ ਸੋਲਾਂ ਦੀਆਂ ਦਿਖਾਈਆਂ ਔਰੀਆਂ ਆਈ ਨਹੀਂ ਮੇਰੇ ਯਾਰ, ਉਹ ਪੰਜਾਂ ਕਰੋੜਾਂ ਦਾ ਆ ਬਲਾ।
ਨਹੀਂ ਨਹੀਂ, ਕਾਇਮ ਆ ਕਾਇਮ।
ਲੈ ਆ ਮਗਰ ਫੋਨਾਂ ਦੇ ਲੱਗ। ਹਾਂਜੀ, ਇਹ ਹੀ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਥੇ। ਹੁਣ ਆਪਾਂ ਇੱਥੇ ਸਾਰੇ ਜਣੇ ਦਰਸ਼ਨ ਮੇਲੇ ਕਰਾਂਗੇ, ਉਸ ਤੋਂ ਬਾਅਦ ਕਰਾਂਗੇ ਮੈਚ ਦੀ ਤਿਆਰੀ, ਠੀਕ ਆ? ਤੇ ਕਰ ਲਓ ਜੀ ਦਰਸ਼ਨ।
ਕਹੋ ਨਾਨਕ ਆਪੇ ਓਟ ਹਰ ਗਜ ਜਿਉ।
ਅੱਜ ਸਾਡੀ ਟੀਮ ਨੂੰ ਕੀ ਹੋਇਆ ਵਾ?
ਐ ਸਿਰੇ ਸਿਰੇ ਪਿਆਰ ਮਿਲਿਆ ਟੀਮ ਨੂੰ।
ਅੱਜ ਆਂਟੀ ਆਈ, ਵੀਹ ਰੁਪਏ ਦੇ ਕੇ ਗਈ ਮੈਨੂੰ।
ਆਏ ਹਾਏ, ਪੈਸਾ ਬੋਲਦਾ। ਖੜ ਜਾ, ਬਾਹਰ ਗਈ ਇੱਕ ਮਿੰਟ, ਬਾਹਰ ਗਈ। ਆਏ ਨਹੀਂ ਉਹਨੇ ਛੱਡ
ਐ ਕਿਵੇਂ?
ਬਾਹਰ ਜਾ ਕੇ ਸਾਲਾ ਗੁਰੂ ਘਰ, ਗੁਰੂ ਘਰ ਚ ਬੁਰੇ ਲੱਗਾਂਗੇ ਗੁਰੂ ਘਰ ਦੇ।
ਨਾ ਨਾ,
ਉਹ ਆ
ਆਂਟੀ ਆਂਟੀ ਨੇ ਵੀਹ ਰੁਪਏ ਦਿੱਤੇ ਮੈਨੂੰ ਆਵਾਜ਼ ਮਾਰ ਕੇ, ਕਹਿੰਦੀ
ਟੀਮ ਨੂੰ ਦਿੱਤੇ, ਟੀਮ
ਇਹ ਚੱਕ
ਲੱਦੂ ਮੁੰਡਾ ਕਿਹੜਾ ਵਾ?
ਨੂੰ ਨਹੀਂ ਦਿੱਤੇ, ਟੀਮ ਨੂੰ ਦਿੱਤੇ ਆ ਵੀ।
ਹਾਂ, ਵੰਡ ਕੇ ਦਿੰਦੇ ਉਹਨਾਂ ਨੂੰ ਸਾਰਿਆਂ ਨੂੰ।
ਟੀਮ ਨੂੰ ਸਾਰੀ ਨੂੰ ਪਿਆਰ, ਕਹਿੰਦੀ ਪਿਆਰ ਆਂਟੀ ਕਹਿੰਦੇ ਬਹੁਤ ਗੁਰਦੁਆਰਾ ਸਾਹਿਬ ਚੋਂ ਬਹੁਤ ਪਿਆਰ ਮਿਲਿਆ ਸਾਨੂੰ।
ਇੰਨੇ ਇੰਨੇ ਕਾਰਡ ਕੈਂਚੀ ਫੜਾਓ ਓਏ, ਕੈਂਚੀ ਫੜਾਓ, ਵੰਡ ਦੇ ਕੈਂਚੀ ਫੜਾਓ, ਕਹਿੰਦੇ ਵੰਡ ਦੇ ਹਿੱਸੇ।
ਆਂਟੀ ਵਿਚਾਰੇ ਮਿਲੇ, ਵੀਹ ਪਾਉਂਡ ਦੇ ਕੇ ਗਿਆ ਸਾਨੂੰ, ਕਹਿੰਦੇ ਵੀ ਚੀਜੀ ਖਾ ਲਿਓ, ਕਹਿੰਦੇ ਅੱਜ ਮੇਰੇ ਕੋਲ ਥੋੜੇ ਆ ਤੇ ਹੋਰ ਲਿਆਉਂਗੀ ਭਲਕੇ।
ਬਾਹਰ ਰੱਖ ਲਾ, ਉਹ ਕਪਤਾਨ ਨੂੰ ਦੇ ਦੇ।
ਅਸੀਂ ਲੈਂਦੇ ਨਹੀਂ ਸੀ। ਫਿਰ ਮੈਂ ਸਿੰਮੂ ਨੂੰ ਕਿਹਾ ਚੱਲ ਸਿੰਮੂ ਫੜ ਲਾ ਹੁਣ ਪੈਸੇ, ਹਨਾ। ਇਹ ਏਕਮ ਨੂੰ ਏਕਮ ਨੂੰ ਚੀਜੀ ਲੈ ਕੇ ਦੇਣੀ,
ਇਹ ਕੰਮ ਚੌਲਾ ਲੈ ਕੇ ਦੇਣੀਆਂ ਓਏ, ਇਹ ਕੰਮ ਚੌਲਾ ਲੈ ਕੇ ਦੇਣੀਆਂ।
ਚਪਲਾਂ ਲੈ ਕੇ ਦੇਣੀਆਂ, ਏਕਮ ਨੂੰ ਚਪਲਾਂ ਲੈ ਕੇ ਦੇਣੀਆਂ।
ਓਏ ਉਹਨੂੰ ਚੁੱਪੇ ਲੈ ਦੋ ਯਾਰ। ਓਏ ਵੀਹਾਂ ਪਾਉਂਡਾਂ ਦੀਆਂ ਚਵਲਾਂ ਆਉਣੀਆਂ ਤੀ, ਓਏ ਤੀਆਂ ਦੀਆਂ ਆਉਣੀਆਂ, ਦਸ ਮੈਂ ਆਪਦੇ ਕੋਲੋਂ ਪਾ ਦੂੰਗਾ।
ਦੋ ਪੈਣੇ ਬਾਈ
ਹੋਰ
ਬਾ ਠੀਕ ਆ। ਨਹੀਂ ਅੱਜ ਉੱਤੋਂ ਜਾਣੇ ਦਸ ਨੂੰ ਉੱਥੋਂ ਦੇ ਦਾਂਗੇ।
ਹਾਂ,
ਲੈਣੀਆਂ ਚੱਪਲਾਂ ਚਾਹ ਬਾਣੇ ਆ?
ਪੂਰਾ
ਚੱਲ ਠੀਕ ਆ, ਤੇ ਵਧੀਆ ਵਾ, ਉਹਨੂੰ ਚਪਲਾਂ ਲੈ ਦਾਂਗੇ। ਵੈਸੇ ਕੰਮ ਵੀ ਇਹਦੇ ਚਪਲਾਂ ਵਾਲੇ ਹੀ ਆ, ਹਨਾ। ਮੁੰਡਾ ਕਹਿੰਦੇ ਮਾਨਸਾ ਜ਼ਿਲ੍ਹਾ ਵਾਲਾ ਹੈ ਮੁੰਡਾ ਰੰਦਾ।
ਰੰਦਾ ਜੇ ਪੂਰਾ ਸੀਰੀਅਸ।
ਕਹਿੰਦੇ ਵੀ ਕੱਲ ਨੂੰ ਪਿੰਡ ਜਾ ਰਿਹਾ ਤੇ ਫਿਰ ਆ ਰਿਹਾ ਵਾਪਸ, ਇੱਕ ਹਫਤੇ ਲਈ ਜਾ ਰਿਹਾ ਪਿੰਡ, ਕਬਜ਼ਾ ਲੈਣਾ ਥੋੜਾ ਜਿਹਾ ਨਾ, ਪਿੰਡ ਲੜਾਈ ਜੀ ਹੋ ਗਈ ਆ
ਹਾਂ, ਹੁਣ ਲੜਦਾ ਰੌਲਾ ਆ।
ਉਹਦੇ ਵਾਂਗੂ। ਸ਼ਾਮ ਲਾਟ ਦਾ ਰੌਲਾ ਜਿਹਾ ਪਿੰਡ ਤੇ ਰੰਦਾ ਚੱਲਿਆ।
ਤਲਿਆ ਹੋਇਆ ਸੀਗਾ, ਤਲਿਆ ਹੋਇਆ ਸੀਗਾ ਪਹਿਲਾਂ, ਤਲਿਆ ਹੋਇਆ ਸੀ ਪਹਿਲਾਂ।
ਰੰਦਾ ਤੇ ਅੱਜ ਸਭ ਤੋਂ ਅੱਗੇ ਜਾ ਰਿਹਾ, ਉਹ ਵੇਖੋ ਹੈ ਟਲਿਆ ਸੀ ਪਹਿਲਾਂ, ਹੁਣ ਕਹਿੰਦੇ ਵੀ ਚੂੜੀ ਕੱਸੀ ਗਈ ਆ, ਪੇਸ਼ ਹੋਣਾ ਹੀ ਪੈਣਾ।
ਹੁਣ ਹੁਣ ਵੀ ਪੇਸ਼ ਹੋਣਾ ਹੀ ਪੈਣਾ।
ਹਾਂਜੀ, ਨਹੀਂ ਕਹਿੰਦੇ ਸ਼ਾਮ ਲਾਟ ਦਾ ਰੌਲਾ ਜਿਹਾ ਹੋ ਗਿਆ ਪਿੰਡ।
ਆ ਬਈ ਆਪਣੀ ਟੀਮ ਆਪਣੇ ਚੱਪਲਾਂ ਦੇ ਦਿੱਤੇ
ਆਹ ਤੇ ਵਲੌਗ ਖਰਾਬ ਕਰਨ ਯਾਰ, ਹੁਣ ਦਿਖਾ ਦੂੰ ਵਲੌਗ।
ਚੱਲਿਆ ਵਾ? ਕਿੱਦਣ ਜਾ ਰਿਹਾ?
ਟੀਮ ਦੀ ਸਹਿ ਟੀਮ ਦੀ ਸਹਿਮਤੀ ਨਾਲ
ਸਵੇਰੇ।
ਆ ਚੱਪਲਾਂ ਲੈਣੀਆਂ ਮੈਂ।
ਮੁੱਲ ਬਾੜਾ ਓਏ।
ਚੱਲ ਪਰੇ ਭੈਣ ਦੀ
ਉਹ ਟੀਮ ਚ ਆਪਾਂ ਤਿੰਨ ਬੰਦੇ, ਤਿੰਨਾਂ ਨੂੰ ਦਿੱਤੇ ਆ।
ਮੈਂ ਤਾਂ ਲੈਣੀ।
ਤਿੰਨਾਂ ਨੂੰ ਮਿਲੇ, ਟੀਮ ਦੇ ਤਿੰਨ ਬੰਦੇ ਹੀ ਉੱਥੇ ਮੌਜੂਦ।
ਰੱਖ ਲਾ।
ਨਹੀਂ, ਇੱਕ ਉਹਨੂੰ ਦੇ ਦੋ।
ਦੁੱਧ ਲਿਆਉਣਾ ਪੈਣਾ, ਕਈ ਵਾਰ ਅਭੀ ਨਬੀ ਹੋ ਜਾਂਦੀ ਆ।
ਅਭੀ ਨਵੀਂ।
ਮੈਂ ਮੈਂ ਗਿਆ ਨਾ।
ਟੀਮ ਦੀ ਸਹਿਮਤੀ ਨਾਲ ਚੱਪਲਾਂ।
ਚਲੋ ਵੀ ਹੁਣ ਵੀ ਚੱਲੇ ਆ ਮੈਚ ਤੇ। ਆ ਬੱਚੋ ਭਰਾ ਆਪਣਾ ਪਾਕਿਸਤਾਨੀ ਰੇਡਰ ਤੇ ਜਾਫੀ।
ਟੀਮ ਦੀ ਸਹਿਮਤੀ ਨਾਲ।
ਭਰਾਵਾ ਟਕਾਲਾ ਹੁਣ ਟਿਕਦੇ ਨਹੀਂ ਆ। ਓਏ ਖੁੱਡਾਂ ਵਾਲਾ ਕਿਹੜੇ ਵੇਲੇ ਆ ਗਿਆ ਵਾ?
ਰੋਟੀ ਨਾ ਮੰਗ ਲੈ ਤੇ ਕੋਈ ਮੀਆਂ ਦੀ ਪਾਲਾ ਪੁੱਛ।
ਪੱਧਰੀ ਸਾਹਿਬ ਸ਼ਾਮ ਲਾਟ ਦਾ ਰੌਲਾ ਜਿਹਾ ਹੋ ਗਿਆ ਕਹਿੰਦੇ ਪਿੰਡ। ਪੱਧਰੀ ਸਾਹਿਬ ਸਵੇਰੇ ਜਾ ਰਿਹਾ ਆ। ਸੁੱਖੀ ਸ਼ਾਮ ਲਾਟ ਦਾ ਰੌਲਾ ਜਿਹਾ ਹੋ ਗਿਆ ਪਿੰਡ। ਜਹਾਜ਼ ਵੇਖੋ ਜਹਾਜ਼।
ਆਹ ਸਾਰੇ ਕੰਮ ਆਹ ਵੇਖਣੇ ਹੁੰਦੇ ਕੰਮ, ਮੂੰਹ ਚੁੱਕ ਕੇ ਵੇਖਣਾ ਤੇ ਫੜਿਆ ਫੋਨ ਕਿਸੇ ਨੇ ਵੇਲਾ ਦੋਵਾਂ ਨੇ ਬਣਾ ਲਿਆ।
ਬਹੁਤ ਤਗੜੇ ਤਗੜੇ ਸ਼ਿਪ ਆ, ਸਮੁੰਦਰੀ ਜਹਾਜ਼।
ਉਧਰ ਐਂਕਲ ਨੇ ਵੀ ਕੱਢ ਲਏ। ਐਂਕਲ ਜੀ ਫੋਨ ਨਾ ਕੋਈ ਖੋ ਕੇ ਲੈ ਗਏ ਬਾਹਰੋਂ ਇਧਰੋਂ।
ਜਾਣ ਲੱਗਿਆ ਵੀ।
ਉਹ ਇਹ ਨਹੀਂ ਕਿ
ਵੀਡੀਓ ਬਣਦੀ ਪਈ ਹੈ, ਦੂੜ ਪੱਟੀ ਆਓ।
ਫਲਾਂਦੇ
ਸੁੱਕੀ ਕਿੱਦਾਂ?
ਆ ਜਾ ਓਏ, ਤੇਰੀ ਕੋ ਸੁਣੀ ਅੱਜ ਗੱਲਬਾਤ?
ਹਾਂ, ਕੰਮ ਕਿੱਦਾਂ ਸੈੱਟ ਆ?
ਵਧੀਆ।
ਸੁੱਖੇ।
ਮਾਰਾਂਗੇ ਜ਼ੋਰ ਬਾਬਾ।
ਕਰਦੇ ਆ ਜ਼ੋਰ ਮਾਰਦੇ ਆ ਅੱਜ, ਬਾਬਾ ਕਰੇ ਕਿਰਪਾ। ਟੀਮ ਵਧੀਆ ਜ਼ੋਰ ਮਾਰਦੀ ਆ। ਕੁਝ ਬੰਦਿਆਂ ਦੇ ਸੱਟਾਂ ਚੋਟਾਂ ਲੱਗ ਗਈਆਂ ਵਿਚਾਰਿਆਂ ਦੇ। ਹੋ ਗਈ ਆ।
ਓਕੇ।
ਮੀਰਪੁਰੀਆ ਨਾ ਲੈ ਕੇ ਗੱਲ ਕਰ। ਤੁਹਾਡਾ ਸਾਰੇ ਇੱਕੋ ਪਿੰਡ ਹੀ ਆ? ਗੋਇੰਦਵਾਲ ਸਾਹਿਬ ਪਿੰਡ ਖਾਸ ਤੁਹਾਡਾ? ਗੁਰਦਾਸਪੁਰ। ਕਿਹੜਾ ਪਿੰਡ? ਮੈਂ ਚੱਕਰਾੜੀ। ਆਪਣਾ ਤਾਂ ਉਹ
ਮੈਂ ਤਾਂ ਗਵਾਂਢੀ ਇਹਦਾ, ਇਕੱਠੇ ਖੇਡਦੇ ਰਹੇ ਮੈਂ ਤੇ।
ਆਹ ਵੀਰ ਆਪਣੇ ਸਾਰੇ ਮਾਝੇ ਏਰੀਏ ਦੇ ਆ।
ਇਹ ਤਾਂ ਮੇਰੇ ਤੋਂ ਪਹਿਲਾਂ।
ਤੁਸੀਂ ਬਿਆਸ ਚ ਆਉਂਦੇ ਆ? ਮਾਝਾ ਹੀ ਆ ਸਾਰਾ।
ਚਾਚੇ ਨੇ ਗਾਲਾਂ ਕੱਢੀ ਜਾਣੀਆਂ ਕਿ ਸਿੰਮੂ ਦੇ ਨੇ, ਉਹ ਭੈਣ ਚੋ ਲੱਤ ਨਾ ਫੜਾ ਉੱਤੋਂ ਭਲਵਾਨ ਨੇ ਕੰਮੋਂ ਨੇ ਵੀ ਕਹਿਣਾ ਇਹਨੂੰ ਗਾੜੀ ਹੋ ਕੇ ਡੱਕੋ ਜਿੰਨਾ ਡੱਕਿਆ ਜਾਂਦਾ।
ਹਾਂ ਭਾਜੀ, ਤੁਸੀਂ ਗਾਲ ਦੀ ਗੱਲ ਕਰ ਰਹੇ ਹੋ।
ਹੈ ਗੱਲ ਇਦਾਂ ਹੀ ਉੱਚੀ ਬੋਲੋ ਮਾੜਾ ਜਿਹਾ, ਸਮਝ ਨਹੀਂ ਆਉਂਦੀ।
ਹਾਂਜੀ, ਇੱਕ ਭਾਜੀ ਵਿੱਚ ਗਾਲਾਂ ਜੀਆਂ ਕੱਢ ਰਹੇ ਹੋ ਤੁਸੀਂ।
ਗਾਲਾਂ ਨਹੀਂ ਮਾਮਾ, ਕੌਡੀ ਪਾਉਣੀ ਬਹੁਤ ਮਾਮਾ ਅੰਦਰ ਪੁੱਟਿਆ ਜਾਂਦਾ ਕੌਡੀ ਪਾਉਣ
ਨਿਕਲ ਗਾਲਾਂ ਕੱਢਣ ਲੱਗਾ ਹੁਣ ਕੱਢੂਗਾ।
ਮੇਰਾ ਤਾਂ ਮੇਰਾ ਅੰਦਰ ਤਾਂ ਪੁੱਟਿਆ ਜਾਂਦਾ ਨਾ, ਮੈਂ ਪ੍ਰੋਫੈਸ਼ਨਲ ਅਸਲੀ ਮੈਂ ਪੱਕਾ ਰੇਡਰ ਨਹੀਂ ਨਾ। ਜੇ ਮੈਂ ਸ਼ੁਰੂ ਤੋਂ ਕੌਡੀਆਂ ਪਾਉਂਦਾ ਹੁੰਦਾ ਫਿਰ ਮੇਰਾ ਅੰਦਰ ਉਸ ਹਿਸਾਬ ਦਾ ਰਹਿਣਾ ਹੈ, ਮੇਰਾ ਜਾਫੀਆਂ ਵਾਲਾ ਅੰਦਰ ਸਰੀਰ।
ਲੱਧੂ ਵਾਲਾ ਸਿਰਾ।
ਪਰ ਜਿਹੜਾ ਤੂੰ ਪੰਪ ਮਾਰ ਕੇ
ਰੇਡਾਂ ਵੀ ਪਈਆਂ, ਤਾੜੀਆਂ ਪਾਤੀਆਂ ਰੇਡਾਂ ਪਈਆਂ, ਤਾੜੀਆਂ।
ਰੇਡਾਂ ਤੇ jaffe
ਅਸਲ ਆਪਾਂ ਕੌਡੀ ਖੇਡਦੇ, ਕੌਡੀ 'ਚ ਰੇਡਾਂ ਜਾਫੀਆਂ ਨਾਲ ਭੇੜਦੇ। ਮੈਨੂੰ ਇਹ ਅਭਿਆਸ ਪਤਾ ਮੇਰਾ ਕਿੱਥੋਂ ਆ ਰੇਡਰਾਂ ਦਾ, ਰੇਡ ਦਾ।
ਉਹ ਮਾਲਾ ਮੀਰਪੁਰੀਆ।
ਇਹ ਤੂੰ ਟ੍ਰੇਨਿੰਗ ਨਹੀਂ
ਕਰਿਆਲੇ ਅਕੈਡਮੀ 'ਚ ਜਦੋਂ ਅਸੀਂ ਮਿਹਨਤ ਲਾਉਣੇ ਆ ਨਾ।
ਕੀਤੀ। ਖੁਸ਼ੀ ਮੈਂ ਨਾ
ਇੱਕ ਕ੍ਰਿਕਟ ਦੀ ਲਵਾਉਣੀ ਆ।
ਨਹੀਂ ਮੈਂ ਲਾਉਂ ਮੇਰੇ
ਮਾਲੇ ਉਸਤਾਦ।
ਜਵਾਨ ਸਿਰ ਕੱਢਦਾ।
ਹਾਂ, ਬਲੌਗ ਚ ਲੈ ਕੇ ਆਈ ਤੈਨੂੰ।
ਨਾ ਏਕਮ।
ਓਏ
ਰਾਜੇ, ਓਏ ਰਾਜੇ,
ਪਲਾਸ ਤਾਰ ਤੇ ਦਾ ਟੱਚ ਮਾਰਨ ਨੂੰ ਜੀ ਨਹੀਂ ਕੀਤਾ ਮੇਰਾ। ਮੈਂ ਭਰਾਵਾ, ਮੈਂ ਤਾਲ ਚੈਨ ਚ ਲੱਗਾ ਸੀ ਤੇ
ਅੱਜ ਉਸਤਾਦ ਚੈਨ ਮਾ ਲੱਗ
ਭਾਵੇਂ ਮੈਂ ਉਦਾਂ ਮਾਰਦਾ, ਪਰ ਨਹੀਂ ਮਾਰਦੀ।
ਯਾਰ ਉੱਤੋਂ ਨਾ ਮੈਂ ਕਿਹਾ ਜਿੱਦਾਂ ਕੋਈ ਬੜਾ ਨਜਾਇਜ਼ ਬੰਦਾ ਘਾਂਗੇ ਘੁੰਗੇ ਫੜ ਲੇ। ਮੈਂ ਪ੍ਰਤਾਪ ਨੂੰ ਦੱਸਦਾ ਮਹਾ, ਜਦੋਂ ਪ੍ਰੀਤ ਆ ਗਿਆ ਲੱਗ ਕੇ ਜਿੰਨੀਆਂ ਥੱਲੋਂ ਟਰਾਈਆਂ ਲਾਉਂਗੇ ਪ੍ਰੀਤ ਫੁਲਾ ਦੂ। ਤਾਂ ਤੋਂ ਬਾਹਾਂ ਤੇ ਖੇਡੀ ਜਾਂਦਾ ਪ੍ਰਤਾਪ ਦੀ।
ਨਹੀਂ ਉਸਤਾਦ, ਲੱਤ ਨਹੀਂ ਫੜਦੇ ਛੇਤੀ।
ਹੈ ਉਸਤਾਦ ਦਾ ਸਟਰਗਲ ਚ ਦੀ ਇਹ ਤੇਰੇ ਥੱਲੇ ਪੱਟਾਂ ਨੂੰ ਖਿੱਚ ਮਾਰਦਾ ਆ ਜਾਂਦਾ ਹਿਸਾਬ ਚ।
ਉੱਤੇ ਮੈਂ
ਉਹਦਾ ਤੂੰ ਉਹਦਾ ਉਹਨੂੰ ਲਵੇ ਲੱਗਣ ਨਹੀਂ ਦਿੱਤਾ, ਉਹ ਬਾਂਹ ਕੱਢਿਆ ਕਰੇ, ਬਾਂਹ ਫੜ ਲਿਆ ਕਰੇ।
ਬਾਹ ਫੜਦਾ ਮੈਂ ਉਹਦੀ।
ਭੈਣ ਤੋਂ ਜਿਹੜਾ ਸਿਆਣਾ ਰੀਡਰ ਨਹੀਂ ਕਰਦਾ ਕੰਮ ਜਿਹੜਾ ਇਹ ਕਰਦਾ।
ਉਸਤਾਦ, ਮੈਂ ਤੈਨੂੰ ਦੱਸਦਾ ਨਾ, ਅਸੀਂ ਕਰਿਆਲੇ ਅਕੈਡਮੀ ਜਦੋਂ ਆਫ ਸੀਜ਼ਨ ਮਿਹਨਤ ਲਾਉਣੇ ਆ, ਜਦੋਂ ਮੰਨ ਲਓ ਆਫ ਸੀਜ਼ਨ ਤੋਂ ਬਾਅਦ ਦਮ ਪਕਾਉਣਾ, ਮੈਂ ਪਾਉਣਾ ਉੱਥੇ ਪਾਉਣੀਆਂ ਹੀ ਰੇਡਾਂ ਆ। ਇਹ ਨਹੀਂ ਵੀ ਦੋ ਚਾਰ ਮੁੰਡੇ ਹੁੰਦੇ ਨਵੇਂ ਤੇ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਰੇਡਾਂ ਘੰਟਾ ਘੰਟਾ ਮਿਹਨਤ ਲਾਈ ਜਾਈਦੀ, ਰੇਡਾਂ ਪਾਈ ਜਾਂਦਾ ਉਹਨਾਂ ਮੈਂ। ਮੈਨੂੰ ਤਾਂ ਉਹ ਟਿਕਿਆ ਰਿਹਾ ਹੱਥ ਮੇਰਾ, ਕੁਛ ਦਿਮਾਗ ਨਾ ਹੋ ਜਾਂਦਾ।
ਯਾਰ ਇਹ ਤਾਂ ਲੋਕਾਂ ਦੇ ਵਹਿਮ ਨੇ ਵੀ ਯਾਰ ਰੇਡਰ jaffe jaffe ਪਾਉ।
ਹਾਂ, ਹਾਂ। ਬਸ।
ਅਸੀਂ ਤਾਂ ਬੇਟ ਖੇਡੇ ਆ।
ਹਾਂ।
ਭੈਣ ਚੋ ਜਦੋਂ ਕੰਮ ਅੜ ਜਾ ਕੇ ਜਾਫ ਵੀ ਕਰਾਉਣੀ ਪੈਂਦੀ।
ਸਾਰਾ ਕੰਮ ਕਰਨਾ।
ਮੈਂ ਕਹਿੰਦਾ ਉਦੋਂ ਐ ਲੱਗਦਾ ਹੁੰਦਾ ਸੀ ਵੀ ਜਾਫ ਕੱਢੇ, ਉਦੋਂ ਮੈਂ ਇੱਕ ਦੋ ਵਾਰ ਓਪਨ ਚ ਖੜ ਕੇ ਪੰਗਾ ਜਿੱਦੇ ਮੈਂ ਤੇ ਜੱਗੂ ਦੇ ਨਾਲ ਖੇਡੇ ਆ
ਜੇ ਤੂੰ ਆਪਣਾ
ਕਲੀਪੁਰ ਚ ਆਪਣੇ ਪਿੰਡ ਨਹੀਂ ਪੈਂਦਾ ਨੇੜੇ, ਲਾਸਟ ਰੇਟ ਤੇ ਹਾਰ ਜਿੱਤ ਜੱਗੂ ਦਾ ਭਾਵੇਂ ਪਟਿਆ ਪਿਆ ਜੱਗੂ ਕਹਿੰਦਾ।
ਬਾਕੀ ਪਹਿਲੋਂ ਪਹਿਲੋਂ ਥੋੜਾ
ਕੱਲਾ jaffe ਹੁਣ ਯਾਰ ਪਿੰਡ ਵਾਲੇ ਜਵਾਕ ਸੀ ਵਿਚਾਰਾ, ਉਹ ਕਰੇ ਵੀ ਕੀ, ਪੰਦਰਾਂ ਪੰਦਰਾਂ ਰੇਡਾਂ ਹੁਣ ਜੱਗੂ ਸਾਰੇ ਲੱਗ ਗਿਆ।
ਮੈਂ ਗਿਆ ਨਾ ਪਹਿਲੇ ਮੈਚਾਂ ਸਰੀਰ ਵੀ ਨਹੀਂ ਨਾ ਸੈੱਟ ਪਹਿਲੇ ਮੈਚਾਂ ਹੁਣ ਜਿੱਦਾਂ
ਮਾਮਾ ਸਾਡੇ ਦੇਖੋ, ਸਾਡੇ ਦੋ ਜਸ਼ਨ ਦਾ ਵਾਜਾ ਦੇਣ ਡਿਆ। ਕੌਡੀਆਂ ਨਹੀਂ ਪਾਉਂਦੇ ਪਾਓ। ਉਹ ਮੈਂ ਭਰਾਵਾ ਦੋ ਰੇਡਰ ਆਉਂ ਤੇ ਡਏ ਹੁਣ ਹੌਸਲੇ ਨਾਲ ਉਹਨੇ ਜਸ਼ਨ ਵਾਜਾਂ ਹੀ ਮਾਰੀ ਜਾਣ ਡਿਆ।
ਇਹ ਹੁੰਦੀਆਂ ਨੇ ਐਕਟੀਵਿਟੀਆਂ, ਗਤੀਵਿਧੀਆਂ, ਟੀਮ ਨੂੰ ਪ੍ਰੈਸ਼ਰ ਪਾ ਦੇਣਾ, ਆ ਤੂੰ ਮਾਰਿਆ ਮੇਰੇ ਤਾਂ ਕਬੱਡੀ ਤੇਜ਼ ਪਾ ਥੋੜਾ।
ਨਾ, ਹੁਣ ਮੈਨੂੰ ਪਿਛਲੇ ਵੀਕ ਪਿਛਲੇ ਵੀਕ ਕਹਿੰਦੇ ਮੈਚ ਰੇਡ ਪਾ, ਮੇਰਾ ਦਿਲ ਨਹੀਂ ਮੰਨਦਾ, ਮੇਰਾ ਸਰੀਰ ਨਹੀਂ ਸੈੱਟ, ਲੱਕ ਜੂੜਿਆ ਪਿਆ ਸੀ, ਮੈਂ ਨਹੀਂ ਪਾਉਣੀ।
ਪਲੇਅਰ ਹੈਪਰ ਹੋ ਜਾਂਦੇ ਨੇ, ਘੱਟ ਹੁੰਦੇ ਨੇ।
ਇਹਨਾਂ ਮੈਨੂੰ ਦੋ
ਹੈਗੀ ਭਲਵਾਨ ਜੀ ਇਹਦੇ ਰੇਡਰ ਹੈਗੀ ਕੌਡੀ ਦੇ ਪਿੰਡੇ ਚ ਰੇਡਰ ਵਾਲੀ ਪੜ ਇੱਕ ਵੇਖ ਪਿੰਡੇ ਤੋਂ।
ਗੱਲ ਸੁਣੀ।
ਉਹ ਨਹੀਂ, ਉਹ ਤਾਂ ਰੱਬ ਦੀ ਦੇਣ ਆ, ਆਪਾਂ ਕੌਣ ਆ?
ਨਹੀਂ ਕੁਛ ਹੈਗਾ ਇੱਥੇ, ਦੱਸੋ। ਖਾਤਾ ਇੱਧਰ ਜਮਾ ਕਰਾਇਆ ਸਾਰਾ।
ਕਰੇ ਕਰਾਵੇ ਆਪੇ ਆਪ ਮਾਨਸ ਕੇ ਜਨ ਕੁਝ ਨਹੀਂ ਹੱਥ, ਜੋ ਉਹਨੇ ਕਰਾਉਣਾ ਪ੍ਰਮਾਤਮਾ ਹੀ ਕਰਾਉਂਦਾ, ਬੰਦਾ ਕੌਣ ਆ? ਸਹੀ ਕਿ ਨਹੀਂ? ਉਹਨੇ ਇੱਜ਼ਤ ਦੇਣੀ ਦੇਤੀ।
ਉਹ ਕਿੱਥੇ ਗਿਆ ਤੇਰਾ ਕੇਲਾ, ਕਿੱਥੇ ਗਿਆ ਤੇਰਾ?
ਹੈਪੀ ਓਏ।
ਚੱਲ ਬਸ ਕਰਦੇ ਬੰਦ।
ਓਕੇ ਜੀ।
ਬਸ ਮੇਲੇ ਆ ਕੇ ਵੇਖ ਕੇ ਨਾ ਘਰਿਆਲੇ ਜਦੋਂ ਕੋਈ ਲਾਗੇ ਟੂਰਨਾਮੈਂਟ, ਬਾਪੂ ਨਾਲ ਉਂਗਲ ਫੜ ਕੇ ਚੱਲ ਜਾਣਾ। ਆ ਗਏ ਅਸੀਂ ਤੇ ਘਰੇ ਆ ਗਏ ਅਸੀਂ, ਜਾਂ ਜਨੂਨ ਜਿਹਾ ਆ ਜਾਣਾ ਤੇ ਜਿਉਂ ਲੱਗਣਾ, ਬਾਂਹ ਚ ਰੋੜੇ ਹੋਣੇ ਤੇ ਰੋੜਿਆਂ ਦੇ ਰੱਖ ਕੇ ਤਾਂ ਸਿੰਗੇ ਬਣਾ ਕੇ ਤੇ ਜਿਉਂ ਘੁਲਣਾ। ਉਹ ਮੇਰੇ ਤੋਂ ਜਵਾਨ ਸੀ, ਉਹਨੇ ਕਹਿਣਾ ਮੈਂ ਗੋਡੇ ਲਾ ਲੈਣਾ ਤੇ ਤੂੰ ਮਦਰਾ, ਮੈਂ ਤੇਰੇ ਬਰਾਬਰ ਤਾਂ ਹੈ ਨਾ, ਫਿਰ ਘੁਲ। ਚਲੋ ਘੁਲਦੇ ਰਹਿਣਾ ਇਦਾਂ, ਜਨੂਨ ਜਿਹਾ ਆਉਣਾ। ਫਿਰ ਮੈਂ ਵੀ ਚੱਲੀਏ, ਕੁਛ ਨਾ ਕੁਛ ਬਣਨਾ ਨਾ। ਫਿਰ ਮਣਾ ਤੂੰ ਘਰਿਆਲੇ ਚੱਲ ਪੁੱਤ। ਮੇਰੇ ਨਾਲ ਜਾਣ ਵਾਲਾ ਕੋਈ ਨਾ। ਮੈਂ ਘਰੋਂ ਬਾਪੂ ਤੋਂ ਚੋਰੀ ਮੋਟਰਸਾਈਕਲ ਚੁੱਕਿਆ। ਮੈਂ ਇਦਾਂ ਹੀ ਮਹਾਂਪੁਰਸ਼ ਨਾਲ ਗਰਾਊਂਡ 'ਚ ਟੈਂਟ ਗੱਡਣ ਡਿਆ ਸੀ ਮੁੰਡੇ ਦੀਵਾਨ ਲਾਉਣ ਲਈ, ਤੇ ਮਹਾਂਪੁਰਸ਼ ਇਦਾਂ ਹੀ ਗਰਾਊਂਡ 'ਚ ਹੀ ਬੈਠੇ ਸਾਰੇ ਮੁੰਡੇ ਕਬੱਡੀ ਵਾਲੇ, ਤੇ ਮੈਂ ਮੋਟਰਸਾਈਕਲ ਪਿੱਛੇ ਡੱਕਤਾ। ਮੈਂ ਡਰਾਂ ਵੀ, ਪਰ ਮੈਨੂੰ ਇਹ ਵੀ ਬਾਬਿਆਂ ਕੋਲ ਮੈਂ ਸਿੱਧਾ ਹੀ ਜਾਣਾ। ਮੈਂ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਮੈਂ ਇਦਾਂ ਗਰਾਊਂਡ ਲਾਉਣ ਆਇਆ ਕਰਨਾ। ਉਹ ਮੁੰਡੇ ਮਾੜਾ ਮੋੜ ਮੈਨੂੰ ਜਾਣਦੇ ਸੀ, ਕਿਉਂਕਿ ਉਦਾਂ ਅਕੈਡਮੀ ਕੂਡਮੀ ਕਦੇ ਕਦੇ ਚੱਲ ਜਾਈਦਾ ਵੇਖਣ। ਉਹ ਮੈਨੂੰ ਆਂਦੇ ਉਹ ਬਾਬੇ ਬੈਠੇ, ਗੱਲ ਕਰ ਲਾ। ਮੈਂ ਕਿਹਾ ਕਹਿਣਗੇ ਤਾਂ ਨਾ ਕੁਛ? ਕਹਿੰਦੇ ਨਹੀਂ ਨਹੀਂ, ਕੋਈ ਚੱਕਰ ਨਹੀਂ। ਮੈਂ ਗਿਆ, ਮੈਂ ਸਤਿ ਸ੍ਰੀ ਅਕਾਲ ਬੁਲਾਈ, ਗੋਡੀਆਂ ਹੱਥ ਲਾਇਆ, ਮੇਰੇ ਹੱਥ ਜੇ ਕੰਬੀ ਜਾਣ, ਤੇ ਮੈਂ ਖਲੋ ਗਿਆ। ਤੇ ਮੈਂ ਕਿਹਾ ਬਾਬਾ ਜੀ ਵੀ ਮੈਂ ਬੜੀ ਹੌਲੀ ਜਿਹੀ ਆਵਾਜ਼ ਕੱਢੀ, ਮੈਂ ਕਿਹਾ ਬਾਬਾ ਜੀ ਮੈਂ ਗਰਾਊਂਡ ਲਾਉਣ ਆਇਆ ਕਰਨਾ ਮਿਹਨਤ, ਤੇ ਕੱਦ ਕੁੱਦ ਮੇਰਾ ਉਦੋਂ ਨਾ ਹੈਗਾ ਸੀ ਛੇ ਫੁੱਟ ਕਮ ਸੇ ਕਮ, ਤੇ weight ਮੇਰਾ ਸਾਰਾ ਹੀ ਬਾਹਠ ਕਿਲੋ ਸਿਰਫ।
ਹੂੰ ਹੂੰ ਵਜਨ ਘੱਟ।
ਤੇ ਮਿਹਨਤ ਇਹਦੇ ਭੱਜੇ ਫਿਰਨਾ, ਤੋਲਦੇ ਰਹਿਣਾ, ਕਿੰਨਾ ਵੱਧ ਗਿਆ, ਚਾਅ ਜਿਹਾ ਹੁੰਦਾ ਹੀ ਆ।
ਹੂੰ
ਉਹ ਮੈਂ ਨਾ ਚਲੋ ਬਾਬੇ ਕਹਿੰਦੇ ਵੀ ਕਿਹੜਾ ਪਿੰਡ ਆ? ਮੈਂ ਬਾਬਾ ਜੀ ਭਾਈ ਲੱਧੂ ਆ। ਕਹਿੰਦੇ ਰੋਜ਼ ਆਇਆ ਕਰਨਾ?
ਹੂੰ ਹੂੰ
ਮੈਂ ਕਿਹਾ ਹਾਂਜੀ। ਉਹ ਆਪਾਂ ਨੂੰ ਅਕੈਡਮੀ ਹੈਗੀ ਪੰਜ ਕਿਲੋਮੀਟਰ ਘਰੋਂ।
ਸਾਰਾ ਕਰ ਲੂ ਆਪਾਂ।
ਤੇ ਬਾਬੇ ਕਹਿੰਦੇ ਕੋਈ ਨਹੀਂ, ਹੁਣ ਤੇ ਮੇਲਾ ਵਾ ਤੇ ਤੂੰ ਮੇਲੇ ਤੋਂ ਬਾਅਦ ਆ ਜਾਇਆ ਕਰੀਂ।
ਹੂੰ ਅੱਛਾ।
ਤੇ ਮੈਨੂੰ ਚਾਅ ਵੀ ਬਾਬਿਆਂ ਹਾਂ ਕਰਤੀ ਆ।
ਹੂੰ
ਮੈਂ ਜਾਣ ਲੱਗ ਪਿਆ ਮੈਚ ਉੱਥੇ, ਮੇਲਾ ਲੰਘ ਗਿਆ।
ਹੂੰ ਹੂੰ
ਅਗਲੇ ਦਿਨ ਮੈਂ ਗਿਆ ਤੇ ਟੈਂਟ ਟੁੰਟ ਪੁੱਟਣ ਵਾਲੇ ਸੀ ਮੁੰਡੇ, ਕਹਿੰਦੇ ਅਜੇ ਮੇਲਾ ਲੰਘਿਆ, ਦੋ ਕੁ ਦਿਨ ਸਮਾਨ ਸਮੂਨ ਸਾਂਭਣਾ ਵਾ ਤੇ ਤੂੰ ਅਜੇ ਰੁਕ ਕੇ ਆਈਂ, ਦੋ ਤਿੰਨ ਦਿਨਾਂ ਬਾਅਦ ਗੇਮ ਲੈ ਕਰਨੀ, ਆ ਜਾਇਆ ਕਰੀਂ। ਉਹ ਚਲੋ ਮੁੰਡਿਆਂ ਨੇ ਬੜਾ ਵਿਚਾਰਿਆਂ ਮੇਰਾ ਆਦਰ ਮਾਣ ਕੀਤਾ, ਮੈਂ ਰੋਜ਼ ਜਾਣਾ। ਤੇ ਉੱਥੇ ਚਲੋ ਮੁੰਡੇ ਮੇਰੇ ਤੋਂ ਸਾਰੇ ਹੀ ਭਲਵਾਨ ਜੀ, ਸਾਰੇ ਹੀ ਭਾਰੇ, ਤੇ ਪੰਤਾਲੀ ਮੁੰਡੇ ਸੀ ਉਦੋਂ ਅਕੈਡਮੀ 'ਚ, ਪੰਜਾਹ ਤੇ ਪੂਰੇ ਵਧੀਆ।
ਹਾਂ
ਤੇ ਉਹਨਾਂ ਵਿੱਚੋਂ ਪੰਤਾਲੀਆਂ 'ਚ ਵੇਖ ਲਓ ਮਹਾਰਾਜ ਦੀ ਕਿਰਪਾ ਦੇ ਨਾਲ ਛੇਆਂ ਕੁ ਮਹੀਨਿਆਂ ਦੇ ਵਿੱਚ ਨਾ ਮੈਂ ਵਧੀਆ ਓਪਨ ਦੇ ਮੇਲੇ ਤੇ ਵਧੀਆ ਰੇਡਰ ਓਪਨ ਦੇ ਮੈਂ ਪਾਸੇ ਇੱਦਾਂ ਲੋਕਲ ਮੈਚ ਖੇਡਣੇ ਤੇ ਵਧੀਆ ਫੜਨ ਲੱਗ ਪਿਆ।
ਹੂੰ
ਤੇ ਉਹ ਨਾ ਪੰਤਾਲੀਆਂ ਦੇ ਵਿੱਚੋਂ ਜਾਂ ਮੈਂ ਨਿਕਲਿਆ ਪਲੇਅਰ ਬਣਿਆ, ਚਲੋ ਅਜੇ ਪਲੇਅਰ ਬਣੇ ਨਹੀਂ, ਜਿੰਨੇ ਕੁ ਜੋਗੇ ਹੋਏ ਬਣ ਗਏ, ਗੁਜ਼ਾਰੇ ਜੋਗੇ ਹੋ ਗਏ।
ਹੂੰ ਹੂੰ ਵਧੀਆ ਨਾਂ ਨੂੰ ਵਧੀਆ ਹੋ ਗਿਆ। ਚਲੋ ਮੈਚ ਮੂਚ ਲੱਗਣ ਡਿਆ ਪਿਆ ਵਧੀਆ ਓਪਨ।
ਤੇ ਹੁਣ ਹੁਣ ਵੀ ਮੰਨ ਲਓ ਗੁਜ਼ਾਰੇ ਜੋਗੇ ਹੀ ਆ, ਆਪਾਂ ਨਹੀਂ ਕਹਿੰਦੇ ਤਗੜੇ ਆ, ਤੇ ਜਿੰਨੇ ਕੁ ਹੈਗੇ ਆ ਮੈਂ ਬਣਿਆ। ਜਾਂ ਇੱਕ ਮੁੰਡਾ ਇੱਕੀ 'ਚ ਉੱਠਿਆ ਮੁੜ ਕੇ, ਮੈਂ ਤੇ ਅਠਾਰਾਂ ਦੇ ਲਾਸਟ 'ਚ ਹੀ ਉੱਠ ਪਿਆ ਨਾ, ਨਵੰਬਰ 'ਚ ਹੀ, ਮਾਰਚ 'ਚ ਜਾ ਕੇ ਅਕਤੂਬਰ 'ਚ ਤਗੜਾ ਹੋ ਗਿਆ।
ਅੱਛਾ ਅੱਛਾ।
ਤੇ ਮੇਰੇ ਨਾਲ ਮੁੰਡਾ ਉੱਠਿਆ ਇੱਕ ਭੀਮ ਪੂਰਿਆਂ ਵਾਲਾ, ਵਧੀਆ ਰੇਡਰ, ਕਲਸੀ ਭਾਂ ਦਾ ਚੇਲਾ ਜਿਹੜਾ। ਤੇ ਉਦੋਂ ਮਹਾਂਪੁਰਸ਼ਾਂ ਨੇ ਕੀ ਕਰਨਾ ਵੀ ਕਰਿਆਲੇ ਵਾਲਿਆਂ ਗਰਾਊਂਡ 'ਚ ਬਹਿ ਜਾਣਾ ਮੰਜਾ ਡਾਹ ਕੇ ਤੇ ਐਦਾਂ ਸਰਾਣਾ ਲਾ ਕੇ ਤੇ ਬੈਠੇ ਰਹਿਣਾ ਉਹਨਾਂ ਉਹਨਾਂ ਫਿਰ ਗੇਮ ਲਵਾਉਣੀ।
ਹੂੰ ਹੂੰ
ਤੇ ਮੈਂ ਸਭ ਤੋਂ ਹੌਲਾ ਹੁੰਨਾ ਤੇ ਚੀੜਾ ਹੁੰਨਾ, ਚਲ ਅਸੀਂ ਅੱਡੇ ਫਾਹੇ ਲੈਂਦੇ ਰਹੇ। ਮੈਨੂੰ ਮੈਚ ਮੂਚ ਵੇਖ ਕੇ ਕਬੱਡੀ ਦੀ ਵਾਹਵਾ ਜਾਂਚ ਹੁੰਦੀ ਠੀਕ ਠੀਕ ਜੀ, ਦਾ ਪੇਜ ਸਿੱਖੇ, ਲੱਕੜ ਵਰਗਾ ਹੁੰਨਾ ਮੈਂ, ਜਿਹਨੂੰ ਹੱਥ ਤੇ ਪੈ ਜਾਣਾ ਮੈਂ ਛੱਡਣਾ ਨਾ।
ਅੱਛਾ
ਉਹ ਫਿਰ ਇੱਦਾਂ ਬਾਬੇ ਰੋਜ਼ ਹੀ ਬਾਬਿਆਂ ਗੇਮ ਲਾਉਣੀ ਤੇ ਰੋਜ਼ ਹੀ ਚੱਲ ਉੱਥੇ ਮੈਨੂੰ ਬਾਬੇ ਜਿੱਦਾਂ ਪ੍ਰੇਮ ਪਿਆਰ ਜਿਹਾ ਨਹੀਂ ਬੰਦੇ ਨਾਲ ਪੈ ਜਾਂਦਾ ਵੀ ਇਹ ਬੰਦਾ ਉੱਠਣ ਵਾਲਾ, ਬਾਬੇ ਮੇਰਾ ਬਹੁਤ ਜ਼ਿਆਦਾ ਦਿਲੋਂ ਕਰਨ ਲੱਗ ਪਏ।
ਠੀਕ
ਫੋਨ ਤੁਹਾਡਾ ਬਈ?
ਫਿਰ ਇੱਦਾਂ ਮਹਾਂਪੁਰਸ਼ ਇੱਕ ਦਿਨ ਗਰਾਊਂਡ 'ਚ ਬੈਠੇ ਤੇ ਬਾਬਿਆਂ ਨੇ ਨਾ ਮੈਚ ਲਵਾਇਆ, ਦੋ ਚੈਨਾਂ ਲੱਗਦੀਆਂ ਹੁੰਦੀਆਂ
ਕੋਲ ਆ ਰਹੀ ਹੈ।
ਹੂੰ
ਸੀ, ਇੱਕ ਵੱਡੀ ਇੱਕ ਛੋਟੀ। ਮੈਨੂੰ ਮੈਂ ਨਿੱਕੀ 'ਚ ਲੱਗਣਾ ਤੇ ਉਹ ਮੈਂ ਨਿੱਕੇ ਸਾਰੇ ਫੜੀ ਜਾਣੇ।
ਹੂੰ
ਤੇ ਬਾਬਿਆਂ ਨੇ ਕਲਸੀ ਭਾਅ ਨੂੰ ਕਹਿਣਾ ਵੀ ਨਹੀਂ ਇਹਨੂੰ ਵੱਡੀ ਚੈਨ 'ਚ ਲਾ।
ਅੱਛਾ।
ਮੈਨੂੰ ਵੱਡੀ ਚ ਲਾਉਣਾ, ਮੈਂ ਵੱਡੀ 'ਚ ਵੀ ਲੱਗਣਾ ਤੇ ਜਿੰਨੂੰ ਲੱਗਣਾ ਪੂਰਾ ਲੱਕੜ ਵਰਗਾ ਤੋਂ ਨਾ ਟੁੱਟਣਾ ਨਾ।
ਹੂੰ
ਉਹ ਮੈਂ ਘਰ ਦੇ ਕਤਰ ਦੇ ਜੱਫਾ ਪਾ ਹੀ ਲਿਆ ਕਰਨਾ।
ਹੂੰ
ਫਿਰ ਇਦਾਂ ਗਰਾਊਂਡ ਲੱਗਣ ਦੀ ਤੇ ਮੈਂ ਜੱਫੇ ਪਾਉਂਦੇ ਤੇ ਬਾਬੇ ਨੇ ਬਾਬੇ ਏਡੇ ਮਹਾਂਪੁਰਸ਼ ਵਧੀਆ ਆ ਵੀ ਉਹਨਾਂ ਉਦੋਂ ਲੋਕਲ ਗਰਾਊਂਡ 'ਚ ਇੱਦਾਂ ਮੈਚ ਲਵਾ ਕੇ ਤੇ ਸਾਡਿਆਂ ਰੇਟਾਂ ਤੇ ਦੋ ਸੌ ਦੋ ਸੌ ਰੁਪਈਆ ਲਾ ਦੇਣਾ ਵੀ ਜਿਹੜਾ ਜੱਫਾ ਲਊ ਮੇਰੇ ਵੱਲੋਂ ਦੋ ਸੌ।
ਦੋ ਸੌ।
ਬੜਾ ਮੈਚ ਵਧੀਆ ਬਣਨਾ, ਸਾਨੂੰ ਮੈਚ ਵਾਲੀ ਫੀਲਿੰਗ ਆਉਣੀ। ਤੇ ਬਾਬਿਆਂ ਨੇ ਮੈਚ ਲਵਾਉਣਾ ਸੱਤਰਾਂ ਸੱਤਰਾਂ ਅੱਸੀ ਅੱਸੀਆਂ ਨੰਬਰਾਂ ਦਾ, ਵੀ ਅੱਸੀ ਅੱਸੀ ਨੰਬਰ ਹੋ ਜਾਣੇ ਦੋਵਾਂ ਟੀਮਾਂ ਦੇ, ਇੰਨਾ ਇੰਨਾ ਚਿਰ ਸਟਰਗਲ ਕਰਕੇ ਮੈਚ ਖੇਡਣੇ।
ਹੂੰ ਹੂੰ ਅੱਛਾ, ਤੁਰੇ ਜਾਓ।
ਮੈਂ ਮੁੱਕਿਆ ਹੀ ਨਾ,
ਤੇ ਮੈਂ
ਹੂੰ
ਮੈਚ ਲੰਬਾ ਖਿੱਚੇ।
ਮੈਂ ਗਰਾਊਂਡ ਦੇ ਵਿੱਚ ਨਾ, ਚਲੋ ਹੁਣ ਤਾਂ ਮਹਾਰਾਜ ਦੀ ਕਿਰਪਾ ਜਿੰਨੀ ਕੁ ਜੋਗੇ ਆ, ਮੈਂ ਭਲਵਾਨ ਜੀ ਵਾਂਡਾ ਵੀ ਛੱਡਤਾ ਸੀ, ਭੈਣਾਂ ਭਰਾਵਾਂ ਨੂੰ ਵੀ ਜਾਣੋਂ ਹਟ ਗਿਆ।
ਹੂੰ ਹਾਂ
ਮੋਟਰਸਾਈਕਲ ਮਿਲਣਾ ਠੀਕ, ਇੰਨੀ ਗਰੀਬੀ ਸੀ ਵੀ ਵੀਹ ਰੁਪਈਏ ਕਿਰਾ ਡੈਡੀ ਦੀ ਜੇਬ ਚੋਂ ਤੇਲ ਲਈ ਵੀ ਨਹੀਂ ਹੁੰਦੇ, ਸਾਈਕਲ ਫੜ ਲੈਣਾ, ਕੇਰਾਂ ਵੀਹਾਂ ਵੀਹਾਂ ਦਾ ਪੈਟਰੋਲ ਪਾ ਕੇ ਉਧਾਰ ਵੀ ਜਾਂਦੇ ਰਹੇ।
ਹਾਂ ਠੀਕ ਹੈ।
ਤੇ ਚਲੋ ਮਹਾਂਪੁਰਸ਼ ਦਾ ਗਰਾਊਂਡ 'ਚ ਬੈਠੇ ਤੇ ਮੈਨੂੰ ਕਹਿੰਦੇ ਆ, ਕਲਸੀ ਭਾਨ ਨੂੰ ਕਹਿੰਦੇ ਮੈਨੂੰ ਆਵਾਜ਼ ਮਾਰ ਮੁੰਡੇ ਨੂੰ।
ਹੂੰ
ਮੈਂ ਵੀ ਮੈਂ ਖੇਡਣ ਬੜਾ ਦਿਆਂ ਤੇਜ਼ ਤੇ ਬਾਬਿਆਂ ਕਹਿਣਾ ਕਿਸੇ ਨੂੰ ਸੱਟ ਨਾ ਲਾ ਦੇ ਤੇ ਕੈਂਚੀਆਂ ਕੂੰਚੀਆਂ ਮਾਰੀ ਜਾਂਦਾ।
ਹੂੰ ਹੂੰ
ਮੈਂ ਨਾ ਡਰਦਾ ਤੇ ਸਾਹਮਣੇ ਜਾ ਕੇ ਤੇ ਮੈਂ ਖਲੋ ਗਿਆ ਤੇ ਮੈਂ ਡਰ ਜੇ ਗਿਆ।
ਹਾਂ
ਡਰ ਹੀ ਹੁੰਦਾ ਮਹਾਂਪੁਰਸ਼ਾਂ ਦਾ, ਕੀ ਕਹਿ ਦੇਣਾ।
ਡਰ ਡਰ
ਮੈਨੂੰ ਆਂਦੇ ਵੀ ਲੱਧੂ ਕਦੀ ਹੰਕਾਰ ਨਹੀਂ ਕਰਨਾ, ਕਦੀ ਮਾਣ ਨਹੀਂ ਕਰਨਾ ਤੇ ਨਜਾਇਜ਼ ਕਿਸੇ ਨਾਲ ਲੜਨਾ ਨਹੀਂ ਤੇ ਨਜਾਇਜ਼ ਥਾਪੀ ਨਹੀਂ ਮਾਰਨੀ, ਵੀ ਜੇ ਕੋਈ ਮਾਰੂ ਤੇ ਮਾਰਨੀ ਆ।
ਹੂੰ
ਤੇ ਐਦਾਂ ਹੀ ਲੰਮੇ ਪੈ ਟੇਢੇ ਜਿਹੇ ਤੇ ਐਂ ਹੱਥ ਖੜਾ ਕਰ ਦਿੰਦੇ ਆ, ਦੋ ਉਂਗਲਾਂ ਖੜੀਆਂ ਕਰਕੇ ਨਾ।
ਹੂੰ ਹੂੰ ਹੂੰ
ਮੈਨੂੰ ਕਹਿੰਦੇ ਐਰਕੀ ਸਿਆਲ ਸਿਆਲ ਨਾ ਤੇਰੀ ਬਹਿ ਜਾ ਬਹਿ ਜਾ ਹੋ ਜਾਣੀ। ਉਹ ਮਹੀਨਾ ਹੀ ਅਗਸਤ ਦਾ ਜਦੋਂ ਕਿਹਾ ਮੈਨੂੰ ਇਹ ਬੋਲੇ ਕੱਢੇ।
ਅਗਸਤ ਦਾ। ਹੂੰ
ਭਾਂਜੀ ਮੈਂ ਤੀਜੇ ਚੌਥੇ ਦਿਨ ਬਾਅਦ ਹੀ ਮੈਚ ਖੇਡਿਆ, ਵਾਹਿਗੁਰੂ ਦੀ ਏਡੀ ਕਿਰਪਾ ਆਈ, ਪਿੰਡਵਾਰ ਦੀ ਟੀਮ ਆਈ ਪੇਂਡੂ ਓਪਨ ਦੀ, ਇੰਟਰ ਕਰਾਈ ਵਲਟੋਏ, ਰੇਡਾਂ ਵੀ ਪਾਈ ਗਿਆ ਤੇ jaffe ਵੀ ਲਾਈ ਗਿਆ।
ਅੱਛਾ ਅੱਛਾ
ਉਹ ਜਦੋਂ ਮਹਾਂਪੁਰਸ਼ਾਂ ਨੇ ਮੈਨੂੰ ਬੋਲੇ ਛੱਡੇ ਨਾ, ਵਾਹਿਗੁਰੂ ਦੀ ਕਿਰਪਾ ਹੀ ਇੰਨੀ ਹੋਈ ਮੈਨੂੰ ਸਮਝ ਹੀ ਨਹੀਂ ਲੱਗੀ।
ਚੜ੍ਹਦੀ ਕਲਾ ਹੋ ਗਈ।
ਮੈਂ ਫਿਰ ਘੁੱਗ ਸ਼ੋਰ ਚ ਰਾਣੇ ਭਲਵਾਨ ਨਾਲ ਢਾਂਡਣਾ ਜਾਣ ਲੱਗ ਪਿਆ।
ਰਾਣੇ ਢੰਡ
ਵਧੀਆ ਆਪਣੇ ਨਾਮੀ ਰੇਡਰ ਪੂਰੇ ਵਧੀਆ ਮੈਂ ਸਾਰੇ ਫੜ ਲਏ ਪੂਰੇ ਵਧੀਆ।
ਫੜ ਲਿਆ।
ਤੇ ਫਿਰ ਮੁੜ ਕੇ ਜਦੋਂ ਮੈਂ ਓਪਨ ਦੇ ਪੂਰੇ ਚੰਗੇ ਮੈਚ ਖੇਡਦਾ, ਉੱਥੋਂ ਮਹਾਂਪੁਰਸ਼ਾਂ ਕੋਲੋਂ ਸਾਰਾ ਕੁਝ ਸਿੱਖਿਆ ਤੇ ਉੱਥੋਂ ਸਿੱਖ ਕੇ ਸਾਰੀ ਕਬੱਡੀ ਉੱਥੋਂ ਸਿੱਖੀ, ਖੁਰਾਕ ਘਰਦਿਆਂ ਲੈ ਕੇ ਦਿੱਤੀ, ਸਾਰਾ ਕੁਝ ਹਨਾ, ਬੜੀ ਸਪੋਰਟ ਘਰਦਿਆਂ ਕੀਤੀ।
ਹੂੰ
ਫਿਰ ਜਾ ਕੇ ਮੈਂ ਫਰੰਦੀਪੁਰ ਚ ਰਲਿਆ, ਹੂੰ ਓਪਨ ਦੇ ਮੈਚ ਖੇਡਦਾ ਪੂਰੇ ਵਧੀਆ।
ਫੇਰ ਫਰੰਦੀਪੁਰ ਵੀਹ ਵੀਹ ਚ ਵੀਹ ਚ ਇੱਕੀ ਚ ਗਿਆ, ਵੀਹ ਚ ਇੱਕੀ ਚ ਗਿਆ, ਉੱਨੀ ਚਲ ਗਿਆ।
ਫਿਰ ਇਹ ਕਹਿੰਦੇ ਸਾਡੇ ਨਾਲ ਪੱਕਾ ਖੇਡਿਆ ਕਰ ਨਾ। ਉੱਨੀ ਚ ਹਾਂ, ਮਾਰਚ ਅਠਾਰਾਂ ਚ ਮੈਂ ਰਲਿਆ ਤੇ ਮਾਰਚ ਉੱਨੀ ਚ ਇਹਨਾਂ ਨਾਲ ਰਲ ਗਿਆ। ਖੱਟੇ ਮੈਰੀ ਪੱਕਾ ਪਹਿਲੇ ਦਿਨ ਵਧੀਆ ਮੈਚ ਖੇਡਿਆ ਤੇ ਇਹ ਕਹਿੰਦੇ ਪੱਕਾ ਖੇਡ।
ਇਹਨਾਂ ਨਾਲ ਹੂੰ ਪੱਕਾ।
ਤੇ ਮੈਨੂੰ ਵੀ ਖੁਸ਼ੀ, ਮੇਰੇ ਲਈ ਓਪਰਚੁਨਿਟੀ ਵਧੀਆ ਸੀ ਕਿ ਮੈਨੂੰ ਏਡੀ ਵੱਡੀ ਟੀਮ ਕਹਿਣ ਡਈ, ਮੈਂ ਇਹਨਾਂ ਨਾਲ ਰਲ ਗਿਆ।
ਹਾਂ
ਫਿਰ ਬਾਬੇ ਦੀ ਕਿਰਪਾ ਨਾਲ ਮੈਂ ਜਿੰਨੇ ਮੇਲੇ ਜਿੱਦਾਂ ਵੀ ਖੇਡਿਆ ਵੀ ਸਾਰੇ ਮੈਚਾਂ 'ਚ ਜੱਫਾ ਪਾਉਂਦਾ ਹੀ ਰਿਹਾ, ਇਹ ਨਹੀਂ ਵੀ ਮੈਨੂੰ ਨਹੀਂ।
ਹਾਂ ਹਾਂ
ਫਿਰ ਵਾਹਿਗੁਰੂ ਦੀ ਕਿਰਪਾ ਹੁੰਦੀ ਜਦੋਂ ਪ੍ਰਮਾਤਮਾ ਬਾਂਹ ਫੜਦਾ ਤੇ ਚੜ੍ਹਦੀ ਕਲਾ ਹੋ ਗਈ, ਫਿਰ ਨਹੀਂ ਪਤਾ ਲੱਗਾ।
ਚੜ੍ਹਦੀ ਕਲਾ ਹੋ ਗਈ।
ਤੇ ਹੰਕਾਰ ਹੰਕਾਰ ਆਪਣੇ 'ਚ ਮਹਾਰਾਜ ਦੁਨੀਆ ਨੂੰ ਪਤਾ ਜਿੰਨਾਂ ਨਾਲ ਮਿਲਦੇ ਵਰਤਦੇ ਆ। ਹੁਣ ਬੰਦਾ ਵੇਖ ਕੇ ਵੇਖ ਕੇ ਜੱਜ ਨਹੀਂ ਹੁੰਦਾ, ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਨਾਲ ਮਿਲੇ ਵਰਤੇ ਆ ਉਹਨਾਂ ਨੂੰ ਪਤਾ ਏ।
ਤੁਹਾਡਾ ਗੱਲ ਕੀ ਹੈ? ਹਾਂ ਹੂੰ
ਤੇ ਬਾਬੇ ਦੀਪ ਸਿੰਘ ਸ਼ਹੀਦ ਨੂੰ ਪਤਾ ਏ, ਦੁਨੀਆ ਨੂੰ ਸਫਾਈ ਨਹੀਂ ਆਪਾਂ ਦੇ ਸਕਦੇ ਹਨਾ, ਦੁਨੀਆ ਨੂੰ ਸਫਾਈਆਂ ਦੇਣ ਲੱਗੇ ਤੇ ਗਏ ਆ।
ਹੂੰ ਹੂੰ ਫੇਰ ਗਏ।
ਹੂੰ ਬਾਕੀ ਰੱਬ ਇਦਾਂ ਹੀ ਰੱਖੇ।